ਹਾਂਜੀ ਦੋਸਤੋ, ਸਾਰੇ ਵੀਰਾਂ ਦਾ ਫੇਸਬੁੱਕ, YouTube ਤੇ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਆਪਾਂ ਤੁਹਾਡੇ ਕੋਲੇ ਲੈ ਕੇ ਆਏ ਹਾਂ ਟਰੈਕਟਰ ਜੀ, ਤੇ ਨਾ ਬਾਈ ਨਾਲ ਕਰਦੇ ਹਾਂ ਗੱਲਬਾਤ ਜੀ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ। ਹਾਂਜੀ ਬਾਈ, ਕੀ ਨਾਮ ਆ ਜੀ ਆਪਣਾ?
ਪ੍ਰੀਤ ਆ ਬਾਈ।
ਠੀਕ ਹੈ, ਤੇ ਪਿੰਡ ਜੀ?
ਪਿੰਡ ਮਿਰਜਾਣਾ। ਟਰੈਕਟਰ ਆਪਣੇ ਤਲਵੰਡੀ ਸਾਬੋ ਹੁੰਦੇ ਆ, ਮੰਡੀ ਆਪਣੀ ਭਾਰਤ ਪੰਪ ਦੇ ਸਾਹਮਣੇ ਹੁੰਦੀ ਹੈ।
ਠੀਕ ਹੈ ਜੀ।
ਟਰੈਕਟਰ ਆਪਣੇ ਜੇ ਕਿਸੇ ਨੇ ਬਾਈ ਨੇ ਲਾਉਣਾ ਹੈ ਲੋਕਲ, ਖੰਡਾ ਚੌਂਕ ਕੋਲੇ ਆਪਣਾ ਨੌਰਾ ਉੱਥੇ।
ਠੀਕ ਹੈ, ਨੌਰੇ ਚ ਹੁੰਦੇ ਆ। ਤੇ ਮੋਬਾਈਲ ਨੰਬਰ ਬੋਲੋ ਜੀ ਆਪਣਾ।
ਨੰਬਰ 95922 19530।
ਦੁਬਾਰੇ ਫਿਰ ਬੋਲ ਦਿਓ ਜੀ।
95922 19530।
ਠੀਕ ਹੈ, ਇੱਧਰ ਸੋਨਾਲੀਕਾ ਬਾਰੇ ਦਿਓ ਜੀ ਜਾਣਕਾਰੀ।
ਸੋਨਾਲੀਕਾ 13 ਮਾਡਲ ਆ ਬਾਈ ਇਹ।
13 ਮਾਡਲ ਟਰੈਕਟਰ ਹੈ ਜੀ, ਦੇਖ ਸਕਦੇ ਹੋ। ਪੰਜਾਬ ਨੰਬਰ ਹੈ ਬਾਈ?
ਹਰਿਆਣਾ ਨੰਬਰ ਆ ਬਾਈ, ਸਾਰੇ ਟਰੈਕਟਰ ਆਪਣੇ ਕੋਲ ਸਰਸਾ ਨੰਬਰ ਆ।
ਠੀਕ ਹੈ, ਹਰਿਆਣਾ ਨੰਬਰ ਹੈ ਤੇ ਤੇ ਐਨਓਸੀ ਕਢਾ ਕੇ ਦੇ ਦੋਗੇ?
ਵਗੈਰਾ ਸਾਰਾ ਤੇ ਹੋ ਜਾਊਗਾ ਟਰੈਕਟਰ। ਐਨਓਸੀ ਸਾਰੀ ਐਨਓਸੀ।
ਠੀਕ ਹੈ ਬਾਈ, 13 ਮਾਡਲ ਹੈ ਬਾਈ ਕਹਿੰਦਾ, ਨਾਲ ਦੇ ਟਾਇਰ ਹੈ ਟਰੈਕਟਰ ਦੇ। ਤੇ ਡਿਮਾਂਡ ਕੀ ਆ ਬਾਈ ਇਹਦੀ?
ਡਿਮਾਂਡ ਬਾਈ ਹੈਗੀ ਆ 3,65,000, ਆਪਾਂ 3 ਲੱਖ ਤੇ 40,000 ਦਾ ਟਰੈਕਟਰ ਦੇ ਦਾਂਗੇ।
3,65,000 ਰੁਪਿਆ ਡਿਮਾਂਡ ਹੈ ਬਾਈ ਕਹਿੰਦਾ, 340 ਦਾ ਦੇ ਦਿਆਂਗੇ। ਸਾਰਾ ਟਰੈਕਟਰ ਓਰੀਜਨਲ ਟਰੈਕਟਰ ਹੈਗਾ, ਦੇਖ ਸਕਦੇ ਹੋ ਜੀ, ਪੂਰਾ ਸਾਫ ਸੁਥਰਾ ਟਰੈਕਟਰ ਹੈ। ਕੰਡੀਸ਼ਨ ਵਗੈਰਾ ਤੁਹਾਡੇ ਸਾਹਮਣੇ ਆ ਬਿਲਕੁਲ। ਫਸਟ ਪਾਰਟੀ ਦਾ ਟਰੈਕਟਰ ਹੈ ਜੀ। ਨਾਲ ਨਾਲ ਇੱਧਰ ਆ ਗਿਆ ਜੀ ਅਰਜਨ 605, ਅਰਜਨ 605 ਜੀ, 19 ਮਾਡਲ ਹੈ ਟਰੈਕਟਰ, ਦੇਖ ਸਕਦੇ ਹੋ ਜੀ। ਟਾਇਰ ਬਿਲਕੁਲ ਨਵੇਂ ਆ ਬਾਈ?
ਹਾਂ ਬਾਈ, 95 ਪੈਸੇ ਟਾਇਰ ਹੋਣਗੇ।
95 ਪੈਸੇ ਟਾਇਰ ਹੈ ਜੀ, ਮੂਹਰਲੇ ਜਮਾ ਨਵੇਂ ਹੈ ਜੀ, ਤੁਹਾਨੂੰ ਦੇਖ ਸਕਦੇ ਹੋ ਟਰੈਕਟਰ। ਇਹ ਵੀ ਸਾਰਾ ਓਰੀਜਨਲ ਹੈ ਵੀਰਾ?
ਹਾਂ ਬਾਈ, ਮਾੜਾ ਮੋਟਾ ਜਿਵੇਂ ਆਹ ਚੀਜ਼ਾਂ ਇਹਨਾਂ ਦੀਆਂ ਟੁੱਟ ਜਾਂਦੀਆਂ ਨੇ।
ਠੀਕ ਹੈ, ਇਹਦਾ ਪਲਾਸਟਿਕ ਦੀਆਂ, ਹਾਂ।
ਤੇ ਕੋਈ ਮਾੜਾ ਮੋਟਾ।
ਤੇ ਇਹਦੀ ਕੀ ਡਿਮਾਂਡ ਆ ਬਾਈ?
ਡਿਮਾਂਡ ਤਾਂ ਬਾਈ ਇਹਦੀ ਹੈਗੀ ਆ 5 ਲੱਖ ਤੇ 60,000।
ਠੀਕ ਹੈ, ਤੇ ਮੌਕੇ ਤੇ?
ਮੌਕੇ ਤੇ ਆਪਾਂ 530 ਦਾ ਦੇ ਦਾਂਗੇ।
5,30,000 ਰੁਪਏ ਦਾ ਦੇ ਦੂ ਬਾਈ ਟਰੈਕਟਰ, ਦੇਖ ਸਕਦੇ ਹੋ ਜਮਾ ਨਵਾਂ ਟਰੈਕਟਰ ਪਿਆ ਜੀ। ਤੇ ਐਨਓਸੀ ਬਾਈ ਕਢਾ ਕੇ ਦੇਊਗਾ, ਦੇਖ ਸਕਦੇ ਹੋ ਸਾਫ ਸੁਥਰਾ ਟਰੈਕਟਰ ਹੈਗਾ, ਪੂਰਾ ਜੈਨੂਅਨ ਟਰੈਕਟਰ ਹੈ ਜੀ। ਤੇ ਨਾਲ ਨਾਲ ਇੱਧਰ ਆ ਗਿਆ ਜੀ 55, 855 ਜੀ, ਸਾਰਾ ਓਰੀਜਨਲ ਟਰੈਕਟਰ ਹੈਗਾ, 11 ਮਾਡਲ ਜੀ, ਦੇਖ ਸਕਦੇ ਹੋ ਪੂਰਾ ਸਾਫ ਸੁਥਰਾ ਟਰੈਕਟਰ ਹੈ ਜੀ। ਨਾਲ ਦੇ ਟਾਇਰ ਹੈ ਟਰੈਕਟਰ ਦੇ, ਦੇਖ ਸਕਦੇ ਹੋ ਜੀ, ਜਮਾ ਨਵਾਂ ਟਰੈਕਟਰ ਪਿਆ ਜੀ। ਪਾਵਰ ਸਟੀਅਰਿੰਗ ਆ ਗਿਆ ਜੀ। ਹੈ ਬਾਈ, ਡੈਕ ਡੁੱਕ ਬਾਈ ਕਹਿੰਦਾ ਐਂ ਦੇ ਦਿਆਂਗੇ। ਤੇ ਇਹਦੀ ਕੀ ਡਿਮਾਂਡ ਹੈ ਜੀ?
ਡਿਮਾਂਡ ਬਾਈ ਇਹਦੀ ਹੈਗੀ ਆ 11 ਮਾਡਲ ਹੈ, 3,95,000।
ਠੀਕ ਹੈ ਜੀ।
ਹਾਂ, ਇਹ ਆਪਾਂ 80 ਦਾ ਦੇ ਦਾਂਗੇ, ਕੋਈ ਮੌਕੇ ਤੇ ਵੀਡੀਓ ਦੇਖ ਕੇ ਆਉਂਦਾ ਹੋਰ ਲੈਸ ਕਰ।
ਠੀਕ ਹੈ, 3,80,000 ਰੁਪਏ ਦਾ ਦੇ ਦੂ ਬਾਈ ਕਹਿੰਦਾ। ਬਾਕੀ ਸਿਰੇ ਜੇ ਕੋਈ ਵੀਡੀਓ ਦੇਖ ਕੇ ਆਉਂਦਾ ਹੈ, ਮੌਕੇ ਤੇ ਹੋਰ ਮਾਣ ਤਾਣ ਕਰ ਦਿਆਂਗੇ। ਦੇਖ ਸਕਦੇ ਹੋ ਜਮਾ ਨਵਾਂ ਟਰੈਕਟਰ ਪਿਆ ਜੀ ਪੂਰਾ। ਤੇ ਨਾਲ ਨਾਲ ਇੱਧਰ ਆ ਗਿਆ ਜੀ ਸੋਨਾਲੀਕਾ, ਸੋਨਾਲੀਕਾ 750 ਜੀ, 21 ਮਾਡਲ ਹੈ ਜੀ ਇਹ। ਇਹ 55 HP ਜਾਂ ਬਾਈ?
ਹਾਂ, 55।
55 HP ਜਾਂ 3 ਸਪੀਡ ਹੈ ਜੀ, ਸਿਕੰਦਰ।
ਚੇਂਜਰ ਵਾਲਾ।
ਦੇਖ ਸਕਦੇ ਹੋ ਚੇਂਜਰ ਵਾਲਾ ਜੀ। ਟਾਇਰ ਕਿੰਨੇ ਕਾ ਬਾਈ ਇਹਦੇ?
ਟਾਇਰ ਆ ਬਾਈ ਇਹਦੇ 70 ਪੈਸੇ ਟਾਇਰ।
ਨਾਲ ਦੇ ਟਾਇਰ ਹੈ ਜੀ, 70 ਪੈਸੇ ਟਾਇਰ ਹੈ ਟਰੈਕਟਰ ਦੇ, ਦੇਖ ਸਕਦੇ ਹੋ। ਕੰਡੀਸ਼ਨ ਵਗੈਰਾ ਇੰਜਨ ਕਿੱਲੇ ਦੀ, ਪੂਰਾ ਸਾਫ ਸੁਥਰਾ ਟਰੈਕਟਰ ਹੈ ਜੀ। ਚਾਰ ਚੁਫੇਰੋਂ ਤੁਹਾਨੂੰ ਦਿਖਾ ਰਹੇ ਆ। ਤੇ ਇਹਦੀ ਡਿਮਾਂਡ ਕੀ ਹੈ ਵੀਰ?
ਡਿਮਾਂਡ ਬਾਈ 6 ਲੱਖ ਦਾ ਟਰੈਕਟਰ, ਆਪਾਂ 580 ਦਾ।
ਡਿਮਾਂਡ ਹੈ ਜੀ 6 ਲੱਖ ਤੇ 580 ਦਾ ਦੇ ਦਾਂਗੇ ਬਾਈ ਕਹਿੰਦਾ, ਦੇਖ ਸਕਦੇ ਹੋ ਜੀ। ਟੌਪ ਮਾਡਲ ਚ ਆ ਗਿਆ ਜੀ।
ਟਰੈਕਟਰ ਨਵਾਂ।
3 ਸਪੀਡ ਹੈ, ਜਮਾ ਨਵਾਂ ਟਰੈਕਟਰ ਹੈ ਜੀ, ਦੇਖ ਸਕਦੇ ਹੋ। ਤੇ ਨਾਲ ਨਾਲ ਇੱਧਰ ਆ ਗਿਆ ਬਾਈ ਕੋਲੇ 35 ਦਾ ਸੋਨਾਲੀਕਾ।
35 ਦਾ ਸੋਨਾਲੀਕਾ ਜੀ, ਦੇਖ ਸਕਦੇ ਹੋ, ਇਹ ਵੀ ਜਮਾ ਨਵਾਂ ਟਰੈਕਟਰ ਹੈ ਜੀ। ਕਿਹੜਾ ਮਾਡਲ ਹੈ ਬਾਈ?
22 ਮਾਡਲ ਹੈ ਬਾਈ, ਚੱਲੇ।
22 ਮਾਡਲ ਹੈ, 1400 ਘੰਟਾ ਚੱਲਿਆ ਜੀ, ਦੇਖ ਸਕਦੇ ਹੋ। ਨਾਲ ਦੇ ਟਾਇਰ ਬਾਈ?
ਹਾਂ, ਨਾਲ ਦੇ ਨਾਲ।
ਨਾਲ ਦੇ ਟਾਇਰ ਹੈ, 80 ਪੈਸੇ ਟਰੈਕਟਰ ਦੇ।
ਨਵਾਂ ਪਿਆ ਬਾਈ, ਹਾਰ ਪਾ।
ਜਮਾ ਨਵਾਂ ਟਰੈਕਟਰ ਪਿਆ ਜੀ, ਹਾਰ ਪਾ ਕੇ ਲੈ ਜਾਓ ਬਾਈ ਕਹਿੰਦਾ ਜਮਾ। ਤੁਸੀਂ ਐਂ ਨਹੀਂ ਕਹਿ ਸਕਦੇ ਜੀ ਏਜੰਸੀ ਚੋਂ ਆਇਆ ਕਿ 22 ਮਾਡਲ ਹੈ। ਤੇ ਇਹਦੀ ਕੀ ਡਿਮਾਂਡ ਹੈ ਜੀ?
ਇਹ ਬਾਈ ਡਿਮਾਂਡ ਇਹਦੀ ਹੈਗੀ ਆ 495।
ਠੀਕ ਹੈ ਜੀ।
ਟਰੈਕਟਰ ਆਪਾਂ ਦੇ ਦਾਂਗੇ 9 ਜੈਸ 70 ਦਾ, 4 ਲੱਖ।
4,70,000 ਰੁਪਏ ਦਾ ਟਰੈਕਟਰ ਦੇ ਦਾਂਗੇ ਬਾਈ ਕਹਿੰਦਾ। ਦੇਖ ਸਕਦੇ ਹੋ ਜੀ, ਟਰੈਕਟਰ ਬਿਲਕੁਲ ਜਮਾ ਨਵਾਂ ਟਰੈਕਟਰ ਪਿਆ ਜੀ, ਕੰਡੀਸ਼ਨ ਵਗੈਰਾ ਚੈੱਕ ਕਰ ਸਕਦੇ ਹੋ ਜੀ। ਤੇ ਪੂਰਾ ਸਾਫ ਸੁਥਰਾ ਟਰੈਕਟਰ ਹੈ ਜੀ। ਨਾਲ ਨਾਲ ਇੱਧਰ ਆ ਗਿਆ ਜੀ ਮਹਿੰਦਰਾ 265।
Power steering.
Power steering 'ਚ ਆ ਗਿਆ ਜੀ ਇਹ, ਦੇਖ ਸਕਦੇ ਹੋ 265। ਏਜੰਸੀ ਵੱਲੋਂ ਹੀ ਆਇਆ ਬਾਈ ਪਾਵਰ?
ਹਾਂ ਬਾਈ।
ਏਜੰਸੀ ਵੱਲੋਂ ਹੀ ਆਇਆ ਜੀ ਪਾਵਰ।
ਚ ਆ ਗਿਆ ਇਹ ਦੂਜਾ।
13 ਦੇ ਟਾਇਰਾਂ 'ਚ ਹੈ ਜੀ। ਤੇ ਬਾਈ ਇਹ ਮਾਡਲ ਕਿਹੜਾ ਗਾ?
ਮਾਡਲ 13 ਬਾਈ।
13 ਮਾਡਲ ਹੈ ਜੀ, ਦੇਖ ਸਕਦੇ ਹੋ ਸਾਰਾ ਓਰੀਜਨਲ ਵਾਲਾ ਟਰੈਕਟਰ ਬਾਈ ਇਹ ਵੀ।
ਓਕੇ ਬਾਈ, ਓਰੀਜਨਲ, ਪਹਿਲੀ ਪਾਰਟੀ ਦੀ।
ਓਰੀਜਨਲ ਟਰੈਕਟਰ ਹੈ ਜੀ, ਫਸਟ ਪਾਰਟੀ ਦਾ ਟਰੈਕਟਰ ਹੈ ਜੀ, ਦੇਖ ਸਕਦੇ ਹੋ ਪਾਵਰ ਸਟੀਅਰਿੰਗ 'ਚ ਆ ਗਿਆ ਜੀ। ਟਾਇਰ ਕਿੰਨੇ ਕਾ ਬਾਈ ਇਹਦੇ?
ਟਾਇਰ ਬਾਈ ਹੋਣਗੇ 90 ਪੈਸੇ।
90 ਪੈਸੇ ਟਾਇਰ ਹੈ ਜੀ ਟਰੈਕਟਰ ਦੇ, ਦੇਖ ਸਕਦੇ ਹੋ ਚਾਰ ਚੁਫੇਰੋਂ ਹਾਲਤ ਵਗੈਰਾ। 13 ਮਾਡਲ ਜੀ, ਕੀ ਡਿਮਾਂਡ ਆ ਬਈ ਇਹਦੀ?
ਡਿਮਾਂਡ ਬਾਈ ਇਹਦੀ 2,98,000 ਹੈ, ਟਰੈਕਟਰ ਆਪਾਂ ਦੇ ਦਾਂਗੇ 2,85,000 ਦਾ।
ਬਾਈ ਕਹਿੰਦਾ ਡਿਮਾਂਡ ਹੈ ਜੀ 2,98,000 ਤੇ ਦੇ ਦਾਂਗੇ 2,85,000 ਦਾ ਟਰੈਕਟਰ। ਦੇਖ ਸਕਦੇ ਹੋ ਜੀ, ਜਮਾ ਨਵਾਂ ਟਰੈਕਟਰ ਪਿਆ ਜੀ, ਪੂਰਾ ਸਾਫ ਸੁਥਰਾ ਟਰੈਕਟਰ ਹੈਗਾ। ਤੇ ਬਾਈ ਕਹਿੰਦਾ ਲੋਨ ਵਗੈਰਾ ਵੀ ਕਰਾ ਦਿਆਂਗੇ।
ਹਾਂ।
ਤੇ ਕਾਪੀ ਕਾਗਜ਼ ਦੀ ਬਾਈ ਆਪਣੀ ਜ਼ਿੰਮੇਵਾਰੀ ਹੋਊ?
ਜਿੰਨਾ ਵੀਡੀਓ ਸਾਂਭ ਕੇ ਰੱਖ ਲੈਣ, ਜਿੰਨਾ ਚਿਰ ਟਰੈਕਟਰ ਰੱਖਣਗੇ ਓਨਾ ਚਿਰ ਕਾਗਜ਼ਾਂ ਦੀ ਗਾਰੰਟੀ ਹੈ।
ਠੀਕ ਹੈ, ਤੇ ਐਨਓਸੀ ਕਢਾ ਕੇ ਦਿਓਗੇ?
ਸਾਰੇ ਟਰੈਕਟਰਾਂ ਦੀ ਆਪਣੀ।
ਠੀਕ ਹੈ, ਐਨਓਸੀ ਬਾਈ ਕਹਿੰਦਾ ਕਢਾ ਕੇ ਦੇਵਾਂਗੇ ਸਾਰੇ ਟਰੈਕਟਰਾਂ ਦੀ। ਕੋਈ ਮਰਜ਼ੀ ਟਰੈਕਟਰ ਲੈਣਾ ਬਾਈ, ਉਹੀ ਮਿਲ ਜੂ ਆਪਾਂ ਤੋਂ?
ਹਾਂ ਬਾਈ, ਮਿਲ ਜੂ।
ਵੀ ਲੈ ਕੇ ਦੇ ਦੋਗੇ ਜੇ ਨਾ ਵੀ ਹੋਇਆ ਤਾਂ ਆਪਣੇ ਕੋਲੇ?
ਦੇ ਦਾਂਗੇ, ਪੁਰਾਣਾ ਟਰੈਕਟਰ ਆਪਾਂ ਖਰੀਦ ਵੀ ਲੈਂਦੇ ਆ।
ਠੀਕ ਹੈ, ਤੇ ਇਹ ਪੰਪ ਦੇ ਸਾਹਮਣੇ ਹਰ ਬੁੱਧਵਾਰ ਨੂੰ ਪੰਪ ਦੇ ਸਾਹਮਣੇ ਹੈ ਜੀ, ਭਾਰਤੀਆ ਪੰਪ ਦੇ। ਤੇ ਬਾਕੀ ਸਿਰੇ ਬਾਈ ਕਹਿੰਦਾ ਇੱਥੇ ਹੀ ਤਲਵੰਡੀ ਸਾਬੋ ਤੇ ਖੰਡਾ ਚੌਂਕ ਕੋਲੇ ਆ ਬਾਈ ਸ਼ੋਰੂਮ ਆਪਣਾ?
ਚੌਕ ਤੇ, ਹਾਂ।
ਉੱਥੇ ਬਾਈ ਦੇ ਖੜੇ ਹੁੰਦੇ ਹੈਗੇ। ਤੇ ਬਾਕੀ ਸਿਰੇ ਬਾਈ ਨੂੰ ਤੁਸੀਂ ਫੋਨ ਕਰਕੇ ਆ ਸਕਦੇ ਹੋ ਜੀ। ਤੇ ਮੋਬਾਈਲ ਨੰਬਰ ਦੁਬਾਰੇ ਫੇਰ ਬੋਲ ਦੇ ਬਾਈ।
9592219530।
ਇਹ ਬਾਈ ਦਾ ਮੋਬਾਈਲ ਨੰਬਰ ਹੈ ਜੀ, ਬਾਈ ਨੂੰ ਫੋਨ ਕਰਕੇ ਆ ਸਕਦੇ ਹੋ ਜੀ, ਜੇ ਕਿਸੇ ਵੀਰ ਨੇ ਟਰੈਕਟਰ ਲੈਣਾ ਹੈ ਜੀ। ਹਾਂ, ਕਿਹਨੂੰ ਚਾਹਵਾਨ ਹੈ ਜੀ, ਉਹੀ ਬਾਈ ਕਹਿੰਦਾ ਫਾਲਤੂ ਫੋਨ ਨਾ ਲਾਇਓ ਜੀ, ਠੀਕ ਹੈ ਨਾ ਗੱਲ। ਕਿਹੜੇ ਵੀਰ ਨੇ ਕੋਈ ਵੀ ਟਰੈਕਟਰ ਲੈਣਾ, ਬਾਈ ਨਾਲ ਸੰਪਰਕ ਕਰ ਸਕਦੇ ਹੋ ਜੀ। ਧੰਨਵਾਦ ਜੀ।